ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। AP Dhillon ਨੂੰ ਧਮਕੀ ਦੇਣ ਵਾਲਾ ਸ਼ੂਟਰ ਸਟੱਡੀ ਲਈ ਆਇਆ ਸੀ ਕੈਨੇਡਾ, ਸਜ਼ਾ ਕੱਟਣ ਮਗਰੋਂ ਵਾਪਸ ਭਾਰਤ ਡਿਪੋਰਟ ਕੀਤਾ ਜਾਵੇਗਾ ਦੋਸ਼ੀ ਅਬਜੀਤ। ਅਮਰੀਕੀ ਅਦਾਲਤ 'ਚ ਪੇਸ਼ ਹੋਣਗੇ ਨਿੱਝਰ ਦੇ ਕਤਲ ਦੇ ਸਬੂਤ, ਭਾਰਤ ਲਈ ਅਜੀਬ ਸਥਿਤੀ ਪੈਦਾ ਕਰ ਸਕਦਾ ਹੈ ਇਹ ਮਾਮਲਾ। ਕੱਚਿਆਂ ਦੇ ਘਰ ਜੰਮੇ ਬੱਚਿਆਂ ਨੂੰ Citizenship ਦੇਣ ਦਾ ਵਿਰੋਧ, ਕੰਜ਼ਰਵੇਟਿਵ ਪਾਰਟੀ ਨੇ ਕੀਤੀ ਮੌਜੂਦਾ ਨਿਯਮ ਦੀ ਸਖਤ ਨਿਖੇਧੀ। ਕੈਨੇਡਾ 'ਚ ਸਿੱਖਾਂ ਨਾਲ ਭੇਦਭਾਵ ਦਾ ਨਵਾਂ ਮਾਮਲਾ ਆਇਆ ਸਾਹਮਣੇ, ਅੰਮ੍ਰਿਤਧਾਰੀ ਸਟੂਡੈਂਟ ਨਾਲ ਧੱਕੇਸ਼ਾਹੀ ਕਰਦਿਆਂ ਡਿਗਰੀ ਲੈਣ ਤੋਂ ਰੋਕਿਆ। ਬਿਸ਼ਨੋਈ ਗੈਂਗ ਦੇ ਇਸ਼ਾਰੇ ਤੇ ਪੰਜਾਬੀ ਗਾਇਕ AP Dhillon ਨੂੰ ਡਰਾਉਣ ਲਈ ਭਾੜੇ ਤੇ ਰੱਖਿਆ ਗਿਆ 25 ਸਾਲਾ ਨੌਜਵਾਨ 4 ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਕੈਨੇਡਾ ਆਇਆ ਸੀ। ਕੈਨੇਡੀਅਨ ਮੀਡੀਆ ਦੁਆਰਾ ਪ੍ਰਾਪਤ ਅਦਾਲਤੀ ਰਿਕਾਰਡ 'ਚ ਇਹ ਖੁਲਾਸਾ ਹੋਇਆ ਹੈ। ਪਿਛਲੇ ਮਹੀਨੇ ਅਬਜੀਤ ਕਿੰਗਰਾ ਨੂੰ AP Dhillon ਦੇ BC ਵਾਲੇ ਘਰ ਤੇ ਸਤੰਬਰ 2024 'ਚ ਹੋਏ ਹਿੰਸਕ ਹਮਲੇ ਲਈ ਸਜ਼ਾ ਸੁਣਾਉਣ ਵਾਲੇ ਜੱਜ ਨੇ ਕਿਹਾ ਕਿ ਦੋਸ਼ੀ ਨੂੰ ਆਪਣੇ ਕਾਲਜ ਅਤੇ ਨੌਕਰੀ ਲਈ ਜਦੋਜਹਿਦ ਕਰਨੀ ਪੈ ਰਹੀ ਸੀ, ਜਿਸ ਕਰਕੇ ਉਹ ਭਾਰਤ ਰਹਿੰਦੇ ਆਪਣੇ ਪਰਿਵਾਰ ਦੀਆਂ ਵਿੱਤੀ ਜ਼ਰੂਰਤਾਂ ਨੂੰ ਪੂਰਾ ਕਰਨ 'ਚ ਅਸਫਲ ਸੀ ਤੇ ਨਤੀਜੇ ਵਜੋਂ ਉਸਨੇ ਢਿੱਲੋਂ ਖਿਲਾਫ ਕੰਟਰੈਕਟ ਲੈ ਲਿਆ। ਜੱਜ ਲੀਜ਼ਾ ਮਰੋਜ਼ਿੰਸਕੀ ਨੇ ਅਬਜੀਤ ਦੇ ਵਕੀਲ ਦੀਆਂ ਦਲੀਲਾਂ ਪੜ੍ਹੀਆਂ ਕਿ ਉਸਨੇ ਆਪਣੇ ਪਰਿਵਾਰ ਦੀਆਂ ਲੋੜਾਂ ਨੂੰ ਹੋਰਾਂ ਦੀ ਸੁਰੱਖਿਆ ਦੇ ਉੱਪਰ ਰੱਖਿਆ, ਪਰ ਜੱਜ ਨੇ ਕਿਹਾ ਕਿ ਇਹ ਵਿੱਤੀ ਲੋੜਾਂ ਅਬਜੀਤ ਦੀਆਂ ਸਨ ਤੇ ਇਹਨਾਂ ਦੋਸ਼ਾਂ 'ਚ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਕੈਨੇਡੀਅਨ ਮੀਡੀਆ ਨੇ ਸਜ਼ਾ ਸੁਣਾਏ ਜਾਣ ਦੀ ਆਡੀਓ ਪ੍ਰਾਪਤ ਕੀਤੀ ਹੈ, ਜਿਸ ਦੌਰਾਨ ਮਰੋਜ਼ਿੰਸਕੀ ਨੇ ਪੂਰੀ ਵਾਰਦਾਤ ਨੂੰ ਇੱਕ ਬਾਡੀ ਕੈਮਰੇ ਤੇ ਕੈਦ ਕਰਨ ਕਰਕੇ ਅਬਜੀਤ ਦੇ ਵਿਵਹਾਰ ਨੂੰ ਅਜੀਬ ਆਖਿਆ। ਇਹਨਾਂ ਅਪਰਾਧਾਂ ਦੇ ਕੁਝ ਘੰਟਿਆਂ ਦੇ ਅੰਦਰ ਬਿਸ਼ਨੋਈ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ। ਉਹ ਅੰਤਰਰਾਸ਼ਟਰੀ ਪੱਧਰ ਤੇ ਅਜਿਹਾ ਕਰਨ ਦੇ ਯੋਗ ਸਨ ਕਿਉਂਕਿ ਤੁਹਾਡੇ ਬਾਡੀ ਕੈਮ ਦੁਆਰਾ ਕੈਪਚਰ ਕੀਤੀ ਗਈ ਫੁਟੇਜ ਇਹਨਾਂ ਅਪਰਾਧਾਂ ਦੇ ਵਾਪਰਨ ਦੇ ਕੁਝ ਘੰਟਿਆਂ ਦੇ ਅੰਦਰ ਆਨਲਾਈਨ ਪੋਸਟ ਕੀਤੀ ਗਈ ਸੀ। ਜੱਜ ਨੇ ਕਿਹਾ ਕਿ ਵੀਡੀਓ ਕਲਿੱਪ 'ਚ ਅਭਿਜੀਤ ਕਾਫੀ ਸੋਚ ਸਮਝ ਕੇ ਪੂਰੀ ਯੋਜਨਾਬੰਦੀ ਨਾਲ ਇਸ ਘਟਨਾ ਨੂੰ ਅੰਜਾਮ ਦਿੰਦਾ ਨਜ਼ਰੀਂ ਪੈ ਰਿਹਾ ਹੈ। ਉਹਨਾਂ ਕਿਹਾ ਕਿ ਇਹ ਵੀਡੀਓ ਇਸ ਤਰ੍ਹਾਂ ਸੀ ਜਿਵੇਂ ਕਿਸੇ ਫਿਲਮ ਦਾ ਸੀਨ ਚੱਲ ਰਿਹਾ ਹੋਵੇ। ਇਹ ਅਪਰਾਧ ਡਰ ਪੈਦਾ ਕਰਨ ਅਤੇ ਘਰ ਦੇ ਮਾਲਕ ਅਤੇ ਉਸ ਦੇ ਨੇੜੇ ਦੇ ਹੋਰ ਲੋਕਾਂ ਦੇ ਮਨ 'ਚ ਦਹਿਸ਼ਤ ਪੈਦਾ ਕਰਨ ਲਈ ਕੀਤੇ ਗਏ ਸਨ। ਇਹ ਅਪਰਾਧ ਅੰਤਰਰਾਸ਼ਟਰੀ ਪੱਧਰ ਤੇ ਕੰਮ ਕਰ ਰਹੇ ਇੱਕ ਅਪਰਾਧਿਕ ਸੰਗਠਨ ਦੇ ਇਸ਼ਾਰੇ ਤੇ ਕੀਤੇ ਗਏ ਸਨ। ਜੱਜ ਨੇ ਕਿਹਾ ਕਿ ਪ੍ਰਤੀਤ ਹੁੰਦਾ ਹੈ ਕਿ AP Dhillon ਤੇ ਇਸ ਕਰਕੇ ਹਮਲਾ ਕਰਵਾਇਆ ਗਿਆ ਸੀ ਕਿਉਂਕਿ ਉਸਨੇ ਇੱਕ ਅਜਿਹੇ ਵਿਅਕਤੀ ਨੂੰ ਆਪਣੇ ਮਿਊਜ਼ਿਕ ਵੀਡੀਓ 'ਚ ਸ਼ਾਮਲ ਕੀਤਾ ਸੀ ਜੋ ਪਹਿਲਾਂ ਤੋਂ ਹੀ ਬਿਸ਼ਨੋਈ ਗੈਂਗ ਨੂੰ ਰੜਕਦਾ ਹੈ। ਜੱਜ ਦਾ ਇਸ਼ਾਰਾ ਸਲਮਾਨ ਖਾਨ ਵੱਲ ਲੱਗਦਾ ਹੈ। ਜੱਜ ਨੇ ਕਿਹਾ ਕਿ ਅਭਿਜੀਤ ਆਪਣੀ ਪੜ੍ਹਾਈ ਪੂਰੀ ਕਰਨ, ਨੌਕਰੀ ਲੱਭਣ ਅਤੇ ਸੰਭਾਵਿਤ ਤੌਰ ਤੇ PR ਪ੍ਰਾਪਤ ਕਰਨ ਦੀ ਉਮੀਦ 'ਚ ਕੈਨੇਡਾ ਆਇਆ ਸੀ।
ਜਿਸ ਨਾਲ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਸੈਟਲ ਕਰ ਸਕਦਾ। ਪਰ ਹੁਣ ਉਸ ਦੇ ਸਟੱਡੀ ਵੀਜ਼ੇ ਦੀ ਮਿਆਦ ਪੁੱਗਣ ਵਾਲੀ ਹੈ ਤੇ ਜੱਜ ਨੇ ਕਿਹਾ ਕਿ ਉਸ ਨੂੰ ਆਪਣੀਆਂ ਸਜ਼ਾਵਾਂ ਦੇ ਨਤੀਜੇ ਵਜੋਂ ਡਿਪੋਰਟ ਕੀਤੇ ਜਾਣ ਦੀ ਸੰਭਾਵਨਾ ਹੈ। ਅਬਜੀਤ ਨੂੰ ਪਿਛਲੇ ਅਕਤੂਬਰ 'ਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹ ਦੋ ਅਪਰਾਧਾਂ ਲਈ ਸਜ਼ਾ ਦੀ ਉਡੀਕ 'ਚ ਲਗਭਗ 1 ਸਾਲ ਤੱਕ ਹਿਰਾਸਤ 'ਚ ਰਿਹਾ। ਅਬਜੀਤ ਨੂੰ 6 ਸਾਲ ਦੀ ਸਜ਼ਾ ਮਿਲੀ ਹੈ, ਪਰ ਜੇਲ੍ਹ 'ਚ ਪਹਿਲਾਂ ਕੱਟੇ ਹੋਏ ਸਮੇਂ ਨੂੰ ਗਿਣ ਲੈਣ ਤੋਂ ਬਾਅਦ ਉਸ ਨੂੰ ਹੁਣ 4.5 ਸਾਲ ਹੋਰ ਜੇਲ੍ਹ 'ਚ ਰਹਿਣਾ ਪਵੇਗਾ। ਇਹ ਘਟਨਾ ਕੈਨੇਡਾ 'ਚ ਵਾਪਰਦੇ ਅਪਰਾਧਾਂ ਦੇ ਬਿਸ਼ਨੋਈ ਗੈਂਗ ਨਾਲ ਸਬੰਧਾਂ ਨੂੰ ਉਜਾਗਰ ਕਰਦੀ ਹੈ। ਭਾਰਤ ਆਧਾਰਿਤ ਲਾਰੈਂਸ ਬਿਸ਼ਨੋਈ ਗੈਂਗ ਹੁਣ ਕੈਨੇਡਾ 'ਚ ਅੱਤਵਾਦੀ ਸੰਗਠਨ ਐਲਾਨਿਆ ਜਾ ਚੁੱਕਾ ਹੈ। ਭਾਰਤ 'ਚ ਜੰਮਿਆ ਅਤੇ ਓਨਟਾਰੀਓ 'ਚ ਵੱਡਾ ਹੋਇਆ AP Dhillon Canadian Juno Award ਸਮਾਗਮ 'ਚ ਪਰਫਾਰਮ ਕਰਨ ਵਾਲਾ ਪਹਿਲਾ ਪੰਜਾਬੀ ਭਾਸ਼ੀ ਕਲਾਕਾਰ ਬਣਿਆ ਸੀ। ਅਮਰੀਕਾ ਤੇ ਕੈਨੇਡਾ 'ਚ ਸਿੱਖਾਂ ਦੇ ਕਤਲ ਦੀ ਸਾਜ਼ਿਸ਼ ਨਾਲ ਸੰਬੰਧਿਤ ਨਵੇਂ ਸਬੂਤ ਉੱਭਰ ਕੇ ਸਾਹਮਣੇ ਆ ਰਹੇ ਨੇ ਤੇ ਨਿਊਯਾਰਕ ਦੀ ਅਦਾਲਤ ਤਾਜ਼ਾ ਸਬੂਤ ਪ੍ਰਵਾਨ ਕਰ ਲੈਂਦੀ ਹੈ ਤਾਂ ਹਰਦੀਪ ਸਿੰਘ ਨਿੱਜਰ ਕਤਲਕਾਂਡ ਦੀਆਂ ਗੁੱਝੀਆਂ ਪਰਤਾਂ ਇੱਕ ਇੱਕ ਕਰਕੇ ਸਾਹਮਣੇ ਆ ਸਕਦੀਆਂ ਨੇ। ਨਿਖਿਲ ਗੁਪਤਾ ਵਿਰੁੱਧ ਮੁਕੱਦਮੇ ਦੀ ਰਸਮੀ ਸੁਣਵਾਈ 4 ਨਵੰਬਰ ਤੋਂ ਸ਼ੁਰੂ ਹੋਣੀ ਹੈ, ਜੋ ਆਪਣੇ ਵਿਰੁੱਧ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸ ਰਿਹਾ ਹੈ, ਪਰ ਸਰਕਾਰੀ ਵਕੀਲਾਂ ਦੇ ਇਸ਼ਾਰੇ ਤੇ ਇਰਾਦੇ ਕੁਝ ਹੋਰ ਨਜ਼ਰ ਆ ਰਹੇ ਨੇ। CBC ਦੀ ਰਿਪੋਰਟ ਦੇ ਮੁਤਾਬਕ ਨਿਊਯਾਰਕ ਦੇ ਦੱਖਣੀ ਜ਼ਿਲ੍ਹੇ ਦੀ ਅਟਾਰਨੀ ਜੇ ਕਲੇਟਨ ਵੱਲੋਂ ਇੱਕ ਅਜਿਹੀ ਵੀਡੀਓ ਦਾ ਜ਼ਿਕਰ ਕੀਤਾ ਗਿਆ ਹੈ ਜੋ ਹੁਣ ਤੱਕ ਕਿਸੇ ਨੇ ਨਹੀਂ ਦੇਖੀ। ਸਰਕਾਰੀ ਵਕੀਲ ਨੇ ਦੋਸ਼ ਲਾਇਆ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਤੁਰੰਤ ਬਾਅਦ ਇਹ ਵੀਡੀਓ ਵਿਕਾਸ ਯਾਦਵ ਕੋਲ ਪੁੱਜੀ ਤੇ ਉਸ ਨੇ ਵੀਡੀਓ ਨਿਖਿਲ ਗੁਪਤਾ ਨੂੰ ਭੇਜ ਦਿੱਤੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅਕਤੂਬਰ 2024 ਦੌਰਾਨ ਉਸ ਵੇਲੇ ਦੀ ਬਾਈਡਨ ਸਰਕਾਰ ਅਤੇ ਭਾਰਤ ਸਰਕਾਰ ਵਿਚਾਲੇ ਸਮਝੌਤਾ ਹੋਇਆ ਕਿ ਕਥਿਤ ਰਾਅ ਏਜੰਟ ਵਿਕਾਸ ਯਾਦਵ ਭਾਰਤ ਸਰਕਾਰ ਵਾਸਤੇ ਕੰਮ ਨਹੀਂ ਕਰੇਗਾ। ਇੰਡੀਅਨ ਮੀਡੀਆ ਰਿਪੋਰਟਸ ਦੇ ਵਿੱਚ ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਅਮਰੀਕਾ ਸਰਕਾਰ ਯਾਦਵ ਵਿਰੁੱਧ ਮੁਕੱਦਮਾ ਨਾ ਚਲਾਉਣ ਵਾਸਤੇ ਸਹਿਮਤ ਹੋ ਚੁੱਕੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਨਿਊਯਾਰਕ ਦੀ ਅਦਾਲਤ 'ਚ ਦਾਇਰ ਤਾਜ਼ਾ ਦਸਤਾਵੇਜ਼ਾਂ ਦੇ ਆਧਾਰ ਤੇ ਨੈਸ਼ਨਲ ਪੋਸਟ ਦੀ ਰਿਪੋਰਟ 'ਚ ਦਾਅਵਾ ਕੀਤਾ ਜਾ ਚੁੱਕਾ ਹੈ ਕਿ 53 ਸਾਲ ਦੇ ਨਿਖਿਲ ਗੁਪਤਾ ਦਾ ਇੱਕ ਬੇਟਾ ਪਾਕਿਸਤਾਨ 'ਚ ਰਹਿੰਦਾ ਹੈ ਤੇ ਨਿਖਿਲ ਗੁਪਤਾ ਕੋਲ ਪਾਕਿਸਤਾਨੀ ਪਾਸਪੋਰਟ ਵੀ ਮੌਜੂਦ ਰਿਹਾ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ 'ਚ ਗ੍ਰਿਫਤਾਰ ਕਰਵਾਉਣ ਪੁੱਜੇ ਅਮਰੀਕਾ ਦੇ ਦੋ ਅਫਸਰਾਂ ਕੋਲ ਮੁਕੰਮਲ ਜਾਣਕਾਰੀ ਮੌਜੂਦ ਸੀ ਕਿ ਨਿਖਿਲ ਗੁਪਤਾ ਦੀ ਫਲਾਈਟ ਕਿਸ ਵੇਲੇ ਪ੍ਰਾਗ ਦੇ ਕੌਮਾਂਤਰੀ ਹਵਾਈ ਅੱਡੇ ਤੇ ਲੈਂਡ ਕਰੇਗੀ। ਇਹ ਜਾਣਕਾਰੀ ਚੈੱਕ ਰਿਪਬਲਿਕ ਦੇ ਪੁਲਿਸ ਅਫਸਰਾਂ ਨੂੰ ਦਿੱਤੀ ਗਈ ਤੇ ਕੁਝ ਦੇਰ ਬਾਅਦ ਨਿਖਿਲ ਗੁਪਤਾ ਨੂੰ ਹੱਥਕੜੀਆਂ ਲੱਗ ਗਈਆਂ। ਗੁਪਤਾ ਦੀ ਗ੍ਰਿਫਤਾਰੀ 30 ਜੂਨ 2023 ਨੂੰ ਸ਼ਾਮ ਤਕਰੀਬਨ 6:30 ਵਜੇ ਹੋਈ ਤੇ ਉਸ ਨੂੰ ਜੇਲ੍ਹ ਲਿਜਾਏ ਜਾਣ ਦੌਰਾਨ ਦੋਵੇਂ ਅਮਰੀਕੀ ਅਫਸਰ ਵੈਨ 'ਚ ਮੌਜੂਦ ਸਨ। CBC ਦੀ ਰਿਪੋਰਟ ਮੁਤਾਬਕ ਨਿਖਿਲ ਗੁਪਤਾ ਵਿਰੁੱਧ ਨਵੇਂ ਸਬੂਤ ਬਾਰੇ ਕੈਨੇਡੀਅਨ ਜਾਂਚਕਰਤਾਵਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਭਾਰਤ 'ਚ ਉੱਚ ਅਹੁਦਿਆਂ ਤੇ ਬੈਠੇ ਕਈ ਜਣਿਆਂ ਦੇ ਚਿਹਰੇ ਬੇਪਰਦਾ ਹੋ ਸਕਦੇ ਨੇ, ਪਰ ਇਸ ਵਾਰ ਕੈਨੇਡਾ ਉੱਤੇ ਦੋਸ਼ ਨਹੀਂ ਲੱਗ ਸਕਣਗੇ ਤੇ Trump ਸਰਕਾਰ ਨਾਲ ਮੱਥਾ ਲਾਉਣ ਦੀ ਹਾਲਤ 'ਚ ਭਾਰਤ ਸਰਕਾਰ ਨਜ਼ਰ ਨਹੀਂ ਆਉਂਦੀ। ਸਿਰਫ ਇੱਥੇ ਹੀ ਬਸ ਨਹੀਂ, ਮੁਕੱਦਮਾ ਸ਼ੁਰੂ ਹੋਣ ਤੇ ਗਵਾਹੀ ਦੇਣ ਯੂਕੇ ਤੋਂ ਨਿਤਾਸ਼ਾ ਕੌਲ ਵੀ ਪੁੱਜ ਰਹੀ ਹੈ, ਜਿਸ ਦਾ OCI card Bharat ਸਰਕਾਰ ਰੱਦ ਕਰ ਚੁੱਕੀ ਹੈ।
Trump ਦੀ ਸੁਰ 'ਚ ਸੁਰ ਮਿਲਾਉਂਦਿਆਂ Canada ਦੀ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਨੇ ਕੱਚੇ ਪ੍ਰਵਾਸੀਆਂ ਦੇ ਘਰ ਜੰਮਣ ਵਾਲੇ ਬੱਚਿਆਂ ਨੂੰ ਕੈਨੇਡੀਅਨ Citizenship ਤੋਂ ਵਾਂਝਾ ਰੱਖਣ ਦੀ ਜ਼ੋਰਦਾਰ ਵਕਾਲਤ ਕੀਤੀ ਹੈ। ਵਿਰੋਧੀ ਧਿਰ ਵੱਲੋਂ immigration ਮਾਮਲਿਆਂ ਦੀ ਆਲੋਚਕ ਮਿਸ਼ੇਲ ਰੈਂਪਲ ਗਾਰਨਰ ਨੇ ਕਿਹਾ ਹੈ ਕਿ ਕੈਨੇਡੀਅਨ Citizenship ਸਿਰਫ ਉਹਨਾਂ ਬੱਚਿਆਂ ਨੂੰ ਹੀ ਮਿਲੇ ਜਿਨ੍ਹਾਂ ਦੇ ਮਾਪਿਆਂ ਚੋਂ ਘੱਟੋ-ਘੱਟ ਇੱਕ ਪਰਮਾਨੈਂਟ ਰੈਜ਼ੀਡੈਂਟ ਜਾਂ ਮੁਲਕ ਦਾ ਨਾਗਰਿਕ ਹੋਵੇ। ਇੱਕ ਇੰਟਰਵਿਊ ਦੌਰਾਨ ਉਹਨਾਂ ਦੋਸ਼ ਲਾਇਆ ਕਿ ਮੌਜੂਦਾ ਸਰਕਾਰ immigration ਸਿਸਟਮ ਦੀ ਦੁਰਵਰਤੋਂ ਕਰਨ ਵਾਲਿਆਂ ਨਾਲ ਸਖਤੀ ਵਰਤਣ 'ਚ ਅਸਫਲ ਰਹੀ ਹੈ। Canada ਦੀ ਧਰਤੀ ਤੇ ਜੰਮਿਆ ਹਰ ਬੱਚਾ ਇੱਥੋਂ ਦਾ ਨਾਗਰਿਕ ਨਹੀਂ ਬਣ ਸਕਦਾ। ਇਹ ਸਿੱਧੇ ਤੌਰ ਤੇ immigration ਸਿਸਟਮ ਦਾ ਮੂੰਹ ਚਿੜਾਉਣ ਵਾਂਗ ਹੈ। ਮਿਸ਼ੇਲ ਰੈਂਪਲ ਗਾਰਨਰ ਨੇ ਅੱਗੇ ਕਿਹਾ ਕਿ ਸਭ ਤੋਂ ਪਹਿਲਾਂ ਬਰਥ ਟੂਰਿਜ਼ਮ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਵੱਡੀ ਗਿਣਤੀ 'ਚ ਲੋਕ Canada ਦੀ ਧਰਤੀ ਤੇ ਸਿਰਫ ਇਸ ਕਰਕੇ ਆਉਂਦੇ ਨੇ ਤਾਂ ਕਿ ਬੱਚੇ ਪੈਦਾ ਕਰਕੇ ਉਹਨਾਂ ਨੂੰ ਕੈਨੇਡੀਅਨ Citizenship ਬਣਾ ਸਕਣ। ਇੱਥੇ ਦੱਸਣਾ ਬਣਦਾ ਹੈ ਕਿ Canada ਵਿੱਚ ਇਸ ਵੇਲੇ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ 30 ਲੱਖ ਤੋਂ ਉੱਤੇ ਹੈ, ਜੋ ਮੁਲਕ ਦੀ ਆਬਾਦੀ ਦਾ 7% ਬਣਦੇ ਨੇ। ਲਿਬਰਲ ਸਰਕਾਰ ਵੱਲੋਂ immigration ਨੀਤੀਆਂ ਸਖਤ ਕੀਤੇ ਜਾਣ ਮਗਰੋਂ ਆਰਜ਼ੀ ਵੀਜ਼ਾ ਤੇ Canada ਆਏ ਲੋਕਾਂ ਦੀ ਗਿਣਤੀ 'ਚ ਕਮੀ ਆ ਰਹੀ ਹੈ, ਪਰ ਵਿਰੋਧੀ ਧਿਰ ਵੱਡੀ ਕਾਰਵਾਈ ਦੇ ਹੱਕ 'ਚ ਹੈ। ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਮਿਸ਼ੇਲ ਰੈਂਪਲ ਗਾਰਨਰ ਨੇ ਦਾਅਵਾ ਕੀਤਾ ਹੈ ਕਿ ਵਿਦੇਸ਼ੀ ਨਾਗਰਿਕਾਂ ਨੂੰ Canada 'ਚ ਬੱਚੇ ਜੰਮਣ ਦੇ ਤਰੀਕੇ ਦੱਸੇ ਜਾ ਰਹੇ ਨੇ ਅਤੇ ਇਸ ਬਾਰੇ ਠੋਸ ਸਬੂਤ ਮੌਜੂਦ ਨੇ। ਉਹਨਾਂ ਦਲੀਲ ਦਿੱਤੀ ਕਿ ਕੰਜ਼ਰਵੇਟਿਵ ਪਾਰਟੀ ਵੱਲੋਂ ਬਰਥ ਰਾਈਟ Citizenship ਰੱਦ ਕਰਨ ਲਈ ਪਿਛਲੇ ਦਿਨੀਂ ਇੱਕ ਸਰਕਾਰੀ ਬਿੱਲ 'ਚ ਸੋਧ ਕਰਵਾਉਣ ਦਾ ਯਤਨ ਕੀਤਾ ਗਿਆ, ਪਰ ਲਿਬਰਲ ਤੇ ਬਲਾਕ ਕਿਊਬਿਕਵਾ ਦੇ ਐਮਪੀਜ਼ ਨੇ ਮਤਾ ਰੱਦ ਕਰਵਾ ਦਿੱਤਾ। ਉਧਰ Canada ਦੇ ਨਿਆਂ ਮੰਤਰੀ ਸ਼ੌਨ ਫਰੇਜ਼ਰ ਨੇ ਕਿਹਾ ਕਿ ਬਰਥ ਰਾਈਟ Citizenship ਨਾਲ ਸੰਬੰਧਿਤ ਕਾਨੂੰਨ 'ਚ ਕੋਈ ਤਬਦੀਲੀ ਨਹੀਂ ਕੀਤੀ ਜਾਵੇਗੀ। ਲਿਬਰਲ ਕਾਕਸ ਦੀ ਮੀਟਿੰਗ ਦੌਰਾਨ ਉਹਨਾਂ ਕਿਹਾ ਕਿ ਜਦੋਂ ਚੋਣਵੇਂ ਲੋਕਾਂ ਨੂੰ ਕੈਨੇਡੀਅਨ Citizenship ਦਾ ਲਾਭ ਦੇਣ ਦੀ ਗੱਲ ਆਉਂਦੀ ਹੈ ਤਾਂ ਹੈਰਾਨੀਕੁੰਨ ਟਿੱਪਣੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਇਸੇ ਦੌਰਾਨ ਇੰਸਟੀਚਿਊਟ ਫਾਰ ਕੈਨੇਡੀਅਨ Citizenship ਦੇ ਮੁੱਖ ਕਾਰਜਕਾਰੀ ਅਫਸਰ ਨੇ ਵੀ ਕਿਹਾ ਕਿ Citizenship ਨਿਯਮਾਂ 'ਚ ਤਬਦੀਲੀ ਦਾ ਸਭ ਤੋਂ ਮਾੜਾ ਅਸਰ ਨਵੇਂ ਆਉਣ ਵਾਲੇ ਪ੍ਰਵਾਸੀਆਂ ਤੇ ਪਵੇਗਾ ਤੇ ਹੁਨਰਮੰਦ ਕਾਮਿਆਂ ਨੂੰ ਮੁਲਕ 'ਚ ਸੰਭਾਲ ਕੇ ਰੱਖਣਾ ਮੁਸ਼ਕਲ ਹੋ ਸਕਦਾ ਹੈ। ਸਾਬਕਾ immigration ਮੰਤਰੀ ਮਾਰਕ ਮਿਲਰ ਦਾ ਕਹਿਣਾ ਸੀ ਕਿ ਸਭ ਤੋਂ ਪਹਿਲਾਂ Canada ਦਾ ਸੰਵਿਧਾਨ ਹੀ ਇਜਾਜ਼ਤ ਨਹੀਂ ਦਿੰਦਾ ਕਿ ਮੁਲਕ 'ਚ ਜੰਮਿਆਂ ਦੀ ਨਾਗਰਿਕਤਾ ਖਤਮ ਕਰ ਦਿੱਤੀ ਜਾਵੇ। ਗੁਆਂਢੀ ਮੁਲਕ ਦੇ ਰਾਸ਼ਟਰਪਤੀ ਵੱਲੋਂ ਵੀ ਅਜਿਹਾ ਕਰਨ ਦੇ ਯਤਨ ਕੀਤੇ ਗਏ, ਪਰ ਹੁਣ ਤੱਕ ਸਫਲ ਨਹੀਂ ਹੋ ਸਕੇ। Canada 'ਚ ਸਿੱਖਾਂ ਨਾਲ ਭੇਦਭਾਵ ਦਾ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। Canada 'ਚ ਇੱਕ ਅੰਮ੍ਰਿਤਧਾਰੀ ਵਿਦਿਆਰਥੀ ਨਾਲ ਸਰਾਸਰ ਧੱਕੇਸ਼ਾਹੀ ਕਰਦਿਆਂ ਉਸ ਨੂੰ ਆਪਣੀ ਡਿਗਰੀ ਲੈਣ ਤੋਂ ਰੋਕ ਦਿੱਤਾ ਗਿਆ। ਔਸ਼ਵਾ ਦੇ ਡਰਹਮ ਕਾਲਜ 'ਚ ਪੜ੍ਹਾਈ ਮੁਕੰਮਲ ਕਰਨ ਵਾਲਾ ਹਰਵਿੰਦਰ ਸਿੰਘ ਜਦੋਂ ਕਨਵੋਕੇਸ਼ਨ 'ਚ ਪੁੱਜਾ ਤਾਂ ਗੇਟ ਤੇ ਖੜ੍ਹੇ ਸੁਰੱਖਿਆ ਮੁਲਾਜ਼ਮਾਂ ਨੇ ਕਿਰਪਾਨ ਧਾਰਨ ਕੀਤੀ ਹੋਣ ਕਾਰਨ ਉਸ ਨੂੰ ਅੰਦਰ ਨਹੀਂ ਜਾਣ ਦਿੱਤਾ। ਹਰਵਿੰਦਰ ਸਿੰਘ ਨੇ ਸਿੱਖ ਧਰਮ 'ਚ ਕਿਰਪਾਨ ਦੀ ਅਹਿਮੀਅਤ ਬਾਰੇ ਸਮਝਾਉਣ ਦਾ ਯਤਨ ਕੀਤਾ, ਪਰ ਉਹਨਾਂ ਨੇ ਇੱਕ ਨਾ ਸੁਣੀ। ਸਿਟੀ ਨਿਊਜ਼ ਦੀ ਰਿਪੋਰਟ ਮੁਤਾਬਕ ਡਰਹਮ ਕਾਲਜ ਦੀ ਕਨਵੋਕੇਸ਼ਨ 18 ਜੂਨ ਨੂੰ ਕਾਲਜ ਕੈਂਪਸ ਤੋਂ ਬਾਹਰ ਟ੍ਰਿਬਿਊਟ ਕਮਿਊਨਿਟੀਜ਼ ਸੈਂਟਰ ਵਿਖੇ ਹੋਈ ਅਤੇ ਸਮਾਗਮ ਵਾਲੀ ਥਾਂ ਦੇ ਬੁਲਾਰੇ ਨੇ ਕਿਹਾ ਕਿ ਉਹ ਕਿਰਪਾਨ ਦੀ ਧਾਰਮਿਕ ਅਹਿਮੀਅਤ ਦਾ ਪੂਰਾ ਸਤਿਕਾਰ ਕਰਦੇ ਨੇ, ਪਰ ਹਰਵਿੰਦਰ ਸਿੰਘ ਵੱਲੋਂ ਧਾਰਨ ਕਿਰਪਾਨ ਦੀ ਲੰਬਾਈ ਡਰਹਮ ਕਾਲਜ ਵੱਲੋਂ ਤੈਅ ਲੰਬਾਈ ਤੋਂ ਜ਼ਿਆਦਾ ਸੀ। ਡਰਹਮ ਕਾਲਜ ਦੀਆਂ ਹਦਾਇਤਾਂ ਮੁਤਾਬਕ ਕਿਰਪਾਨ ਦੀ ਲੰਬਾਈ 7 ਇੰਚ ਤੋਂ ਵੱਧ ਨਹੀਂ ਹੋਣੀ ਚਾਹੀਦੀ, ਪਰ ਜਿਹੜੇ ਵਿਦਿਆਰਥੀ ਨੂੰ ਰੋਕਿਆ ਗਿਆ ਉਸਨੇ 18 ਤੋਂ 24 ਇੰਚ ਲੰਬੀ ਕਿਰਪਾਨ ਧਾਰਨ ਕੀਤੀ ਹੋਈ ਸੀ, ਜਿਸ ਦੇ ਮੱਦੇਨਜ਼ਰ ਸੁਰੱਖਿਆ ਅਮਲੇ ਵੱਲੋਂ ਨਿਯਮਾਂ ਮੁਤਾਬਕ ਕਾਰਵਾਈ ਕੀਤੀ ਗਈ। ਉਧਰ ਡਰਹਮ ਕਾਲਜ ਦੀ ਕਮਿਊਨੀਕੇਸ਼ਨ ਡਾਇਰੈਕਟਰ ਲਿੰਡਸੇ ਹੌਲੀ ਨੇ ਕਿਹਾ ਕਿ ਉਹਨਾਂ ਦਾ ਵਿੱਦਿਅਕ ਅਦਾਰਾ ਸਿੱਖ ਧਰਮ 'ਚ ਕਿਰਪਾਨ ਦੀ ਅਹਿਮੀਅਤ ਨੂੰ ਬਾਖੂਬੀ ਸਮਝਦਾ ਏ ਤੇ ਇਸ ਉੱਤੇ ਕੋਈ ਰੋਕ ਨਹੀਂ ਹੈ। ਸਿੱਖ ਵਿਦਿਆਰਥੀ ਕਾਲਜ ਕੈਂਪਸ 'ਚ ਕਿਰਪਾਨ ਧਾਰਨ ਕਰਕੇ ਆਉਂਦੇ ਨੇ ਤੇ ਉਹਨਾਂ ਨੂੰ ਹਰ ਕਿਸਮ ਦੀਆਂ ਸਰਗਰਮੀਆਂ 'ਚ ਸ਼ਾਮਲ ਹੋਣ ਦੀ ਖੁੱਲ੍ਹ ਹੁੰਦੀ ਹੈ। ਡਿਗਰੀ ਵੰਡ ਸਮਾਗਮ ਕਾਲਜ ਕੈਂਪਸ 'ਚ ਨਹੀਂ ਹੋਇਆ, ਜਿਸ ਦੇ ਮੱਦੇਨਜ਼ਰ ਵਿਸਤਾਰਤ ਵੇਰਵੇ ਮੁਹੱਈਆ ਕਰਵਾਉਣੇ ਸੰਭਵ ਨਹੀਂ। ਹਰਵਿੰਦਰ ਸਿੰਘ ਨੂੰ ਡਿਗਰੀ ਮਿਲ ਚੁੱਕੀ ਹੈ ਜਾਂ ਨਹੀਂ, ਇਸ ਬਾਰੇ ਵੀ ਕਾਲਜ ਵੱਲੋਂ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ। ਦੂਜੇ ਪਾਸੇ ਹਰਵਿੰਦਰ ਸਿੰਘ ਨੇ ਕਿਹਾ ਕਿ ਉਹ ਕਾਲਜ ਪ੍ਰਬੰਧਕਾਂ ਦੇ ਸੰਪਰਕ 'ਚ ਹੈ, ਪਰ ਹੁਣ ਤੱਕ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲ ਸਕਿਆ। ਹਰਵਿੰਦਰ ਸਿੰਘ ਦੇ ਮਸਲੇ ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਵੱਲੋਂ ਕਾਲਜ ਨੂੰ ਨੋਟਿਸ ਭੇਜਿਆ ਗਿਆ, ਪਰ ਇਸ ਦੇ ਜਵਾਬ 'ਚ ਸਿਰਫ ਕਿਰਪਾਨ ਨੀਤੀ ਦੇ ਵੇਰਵੇ ਹੀ ਮੁਹੱਈਆ ਕਰਵਾਏ ਗਏ। ਕਾਲਜ ਨੇ ਕਨਵੋਕੇਸ਼ਨ ਵਾਲੇ ਦਿਨ ਵਾਪਰੇ ਘਟਨਾਕ੍ਰਮ ਤੇ ਟਿੱਪਣੀ ਕਰਨ ਤੋਂ ਨਾਂਹ ਕਰ ਦਿੱਤੀ। ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਕਾਨੂੰਨੀ ਸਲਾਹਕਾਰ ਬਲਪ੍ਰੀਤ ਸਿੰਘ ਨੇ ਕਿਹਾ ਕਿ ਹਰਵਿੰਦਰ ਸਿੰਘ ਦਾ ਮਾਮਲਾ ਬੇਹੱਦ ਹੈਰਾਨੀਕੁੰਨ ਤੇ ਵਿਤਕਰੇ ਦੀ ਨਾਕਾਬਿਲੇ ਬਰਦਾਸ਼ਤ ਮਿਸਾਲ ਹੈ। ਉਹਨਾਂ ਕਿਹਾ ਕਿ Canada ਦੀ ਸੁਪਰੀਮ ਕੋਰਟ ਵੱਲੋਂ ਸਪਸ਼ਟ ਹਦਾਇਤ ਦਿੱਤੀ ਗਈ ਹੈ ਕਿ ਅੰਮ੍ਰਿਤਧਾਰੀ ਸਿੱਖਾਂ ਨੂੰ ਜਨਤਕ ਥਾਵਾਂ ਅੰਦਰ ਦਾਖਲ ਹੋਣ ਤੋਂ ਰੋਕਿਆ ਨਹੀਂ ਜਾ ਸਕਦਾ, ਪਰ ਇੱਕ ਵਿਦਿਆਰਥੀ ਨੂੰ ਉਸ ਦੀ ਆਪਣੀ ਕਨਵੋਕੇਸ਼ਨ ਤੋਂ ਦੂਰ ਕਰ ਦਿੱਤਾ ਗਿਆ, ਜੋ ਸਰਾਸਰ ਧੱਕੇਸ਼ਾਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਹਰਵਿੰਦਰ ਸਿੰਘ ਨੇ ਜੂਨ 'ਚ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਦਾ ਕੋਰਸ ਮੁਕੰਮਲ ਕੀਤਾ ਤੇ ਹੁਣ ਉਹ ਡਰਹਮ ਕਾਲਜ 'ਚ IT the course ਕਰ ਰਿਹਾ ਹੈ, ਪਰ 4 ਮਹੀਨੇ ਬਾਅਦ ਵੀ ਕਾਲਜ ਪ੍ਰਬੰਧਕ ਉਸ ਨੂੰ ਡਿਗਰੀ ਦੇਣ ਦਾ ਨਾਂ ਨਹੀਂ ਲੈ ਰਹੇ। Canada ਦੇ ਪ੍ਰਧਾਨ ਮੰਤਰੀ Mark Carney ਨੇ ਇਜ਼ਰਾਈਲ ਹਮਾਸ ਦਰਮਿਆਨ ਸ਼ਾਂਤੀ ਸਮਝੌਤੇ ਤੇ ਸਹਿਮਤੀ ਨੂੰ ਆਸ਼ਾਵਾਦ ਦਾ ਦਿਨ ਦੱਸਿਆ। ਅਮਰੀਕਾ ਦੀ ਅਗਵਾਈ 'ਚ ਇਹ ਸ਼ਾਂਤੀ ਸਮਝੌਤਾ ਤਿਆਰ ਕੀਤਾ ਗਿਆ ਸੀ, ਜਿਸ ਤਹਿਤ ਦੋਵੇਂ ਧਿਰਾਂ ਬੰਦੀਆਂ ਅਤੇ ਕੈਦੀਆਂ ਨੂੰ ਰਿਹਾਅ ਕਰਨਗੀਆਂ। ਕਾਰਨੀ ਨੇ ਕਿਹਾ ਕਿ Canada ਹਮਾਸ ਤੋਂ ਮੰਗ ਕਰ ਰਿਹਾ ਹੈ ਕਿ ਉਹ ਸਾਰੇ ਬੰਦੀਆਂ ਨੂੰ ਰਿਹਾਅ ਕਰੇ, ਜਿਸ ਵਿੱਚ ਮ੍ਰਿਤਕ ਬੰਦੀਆਂ ਦੀਆਂ ਦੇਹਾਂ ਵੀ ਸ਼ਾਮਲ ਨੇ। 7 ਅਕਤੂਬਰ 2023 ਦੇ ਹਮਲੇ ਮਗਰੋਂ ਕਈ ਇਜ਼ਰਾਈਲੀ ਹਮਾਸ ਦੇ ਬੰਦੀ ਨੇ। ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦੇ ਦਫ਼ਤਰ ਨੇ ਦੱਸਿਆ ਕਿ ਹਮਾਸ ਦੀ ਕੈਦ 'ਚ 48 ਬੰਦੀਆਂ 'ਚੋਂ 20 ਜਣੇ ਅਜੇ ਵੀ ਜੀਵਤ ਮੰਨੇ ਜਾ ਰਹੇ ਨੇ। ਪਾਰਲੀਮੈਂਟ ਹਿੱਲ ਤੇ ਕੈਬਨਿਟ ਬੈਠਕ ਤੋਂ ਪਹਿਲਾਂ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਅਗਲੇ 48 ਘੰਟੇ ਬਹੁਤ ਅਹਿਮ ਨੇ। ਅਸੀਂ ਦੋਵੇਂ ਧਿਰਾਂ ਨੂੰ, ਖਾਸ ਕਰਕੇ ਹਮਾਸ ਨੂੰ, ਸਾਰੇ ਬੰਦੀਆਂ ਦੀ ਰਿਹਾਈ ਕਰਨ ਲਈ ਕਹਿ ਰਹੇ ਹਾਂ, ਜਿਸ ਵਿੱਚ ਮਾਰੇ ਗਏ ਬੰਦੀ ਵੀ ਸ਼ਾਮਲ ਨੇ। ਇਹ ਸਮਝੌਤਾ ਅਮਰੀਕੀ ਰਾਸ਼ਟਰਪਤੀ ਡੋਨਲਡ Trump ਅਤੇ ਅਰਬ ਵਾਰਤਾਕਾਰਾਂ ਦੇ ਦੋਵੇਂ ਧਿਰਾਂ ਤੇ ਪਾਏ ਜਾ ਰਹੇ ਦਬਾਅ ਮਗਰੋਂ ਸੰਭਵ ਹੋਇਆ ਹੈ। ਸਮਝੌਤਾ ਪੂਰੀ ਤਰ੍ਹਾਂ ਪ੍ਰਕਾਸ਼ਿਤ ਨਹੀਂ ਕੀਤਾ ਗਿਆ, ਪਰ ਇਸ ਵਿੱਚ ਕਿਸੇ ਤਰ੍ਹਾਂ ਦੀ ਜੰਗਬੰਦੀ ਜ਼ਰੂਰ ਹੈ।
ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਦੀ ਤਾਰੀਫ ਕੀਤੀ ਤੇ ਕਿਹਾ ਕਿ Trump ਦੀ ਅਗਵਾਈ ਨੇ ਇਹ ਸੰਭਵ ਕੀਤਾ। ਕਾਰਨੀ ਨੇ ਰਾਸ਼ਟਰਪਤੀ Trump ਦੇ ਜਵਾਈ ਜੈਰਡ ਕੁਸ਼ਨਰ ਅਤੇ ਮੱਧ ਪੂਰਬ ਲਈ ਵਿਸ਼ੇਸ਼ ਦੂਤ ਸਟੀਵ ਵਿਟਕੌਫ ਦੀ ਵੀ ਪ੍ਰਸ਼ੰਸਾ ਕੀਤੀ, ਜਿਨ੍ਹਾਂ ਨੇ ਸ਼ਾਂਤੀ ਯੋਜਨਾ 'ਚ ਮਦਦ ਕੀਤੀ। ਕਾਰਨੀ ਨੇ ਕਿਹਾ ਕਿ ਕਤਰ, ਮਿਸਰ ਅਤੇ ਤੁਰਕੀ ਇਸ ਪਲ ਤੱਕ ਪਹੁੰਚਣ 'ਚ ਮਹੱਤਵਪੂਰਨ ਰਹੇ। ਉਹਨਾਂ ਕਿਹਾ ਕਿ ਅੱਗੇ ਚੱਲ ਕੇ ਕੈਨੇਡਾ ਦੀ ਵੀ ਕੋਈ ਭੂਮਿਕਾ ਹੋ ਸਕਦੀ ਹੈ। ਕਾਰਨੀ ਨੇ ਖੁਲਾਸਾ ਕੀਤਾ ਕਿ ਉਹਨਾਂ ਨੇ ਕੁਸ਼ਨਰ ਅਤੇ ਸਾਬਕਾ ਬ੍ਰਿਟਿਸ਼ ਪ੍ਰਧਾਨ ਮੰਤਰੀ ਟੋਨੀ ਬਲੇਅਰ ਨਾਲ ਵੀ ਗੱਲ ਕੀਤੀ ਸੀ। Trump ਦੀ ਸ਼ਾਂਤੀ ਯੋਜਨਾ ਅਨੁਸਾਰ ਜਦੋਂ ਹਮਾਸ ਹਥਿਆਰ ਛੱਡ ਦੇਵੇਗਾ ਤਾਂ ਇਜ਼ਰਾਈਲ ਆਪਣੀ ਫੌਜ ਗਾਜ਼ਾ ਤੋਂ ਵਾਪਸ ਬੁਲਾ ਲਵੇਗਾ। ਇਸ ਤੋਂ ਬਾਅਦ ਗਾਜ਼ਾ ਦੀ ਸੁਰੱਖਿਆ ਲਈ ਇੱਕ ਅੰਤਰਰਾਸ਼ਟਰੀ ਸੁਰੱਖਿਆ ਬਲ ਤਾਇਨਾਤ ਕੀਤਾ ਜਾਵੇਗਾ। ਇਲਾਕੇ ਦਾ ਪ੍ਰਸ਼ਾਸਨ ਵੀ ਅੰਤਰਰਾਸ਼ਟਰੀ ਪੱਧਰ ਤੇ ਕੀਤਾ ਜਾਵੇਗਾ, ਜਿਸ ਦੀ ਦੇਖਰੇਖ Trump ਅਤੇ ਸਾਬਕਾ ਬ੍ਰਿਟਿਸ਼ ਪ੍ਰਧਾਨ ਮੰਤਰੀ ਟੋਨੀ ਬਲੇਅਰ ਕਰਨਗੇ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਕੈਨੇਡਾ Trump ਤੇ ਹੋਰਾਂ ਨਾਲ ਮਿਲ ਕੇ ਅਮਰੀਕਾ ਦੀ 20 ਸੂਤਰੀ ਸ਼ਾਂਤੀ ਯੋਜਨਾ ਤੇ ਕੰਮ ਕਰ ਰਿਹਾ ਹੈ। BC ਸਰਕਾਰ ਨੇ ਸਾਬਕਾ ਰਾਸ਼ਟਰੀ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਨੂੰ ਸਲਾਹਕਾਰ ਨਿਯੁਕਤ ਕੀਤਾ ਹੈ। Harjit Sajjan ਫੈਡਰਲ ਸਰਕਾਰ ਵੱਲੋਂ ਫੌਜੀ ਨਿਵੇਸ਼ ਲਈ ਫੰਡਿੰਗ ਦਾ ਕੁਝ ਹਿੱਸਾ BC 'ਚ ਸੁਰੱਖਿਅਤ ਕਰਨ 'ਚ ਮਦਦ ਕਰਨਗੇ। Harjit Sajjan 2015 ਤੋਂ 2021 ਤੱਕ ਰੱਖਿਆ ਮੰਤਰੀ ਰਹੇ ਨੇ। BC ਦੇ ਰੋਜ਼ਗਾਰ ਮੰਤਰੀ ਰਵੀ ਕਾਹਲੋਂ ਨੇ ਕਿਹਾ ਹੈ ਕਿ ਸੱਜਣ ਨੇ ਸੂਬਾ ਸਰਕਾਰ ਨੂੰ ਮੁਫਤ ਸਲਾਹ ਦੇਣ ਦਾ ਫੈਸਲਾ ਕੀਤਾ ਹੈ। ਪ੍ਰਧਾਨ ਮੰਤਰੀ Mark Carney ਨੇ ਨਾਟੋ ਨੂੰ ਵਾਅਦਾ ਕੀਤਾ ਹੈ ਕਿ ਕੈਨੇਡਾ ਅਗਲੇ ਦਹਾਕੇ 'ਚ ਆਪਣੇ ਫੌਜੀ ਖਰਚ ਨੂੰ GDP ਦੇ 5% ਤੱਕ ਵਧਾਏਗਾ, ਜਿਸ ਵਿੱਚੋਂ 3.5% ਰਵਾਇਤੀ ਫੌਜੀ ਸਾਜ਼ੋ ਸਮਾਨ ਤੇ ਤੇ ਬਾਕੀ ਬੁਨਿਆਦੀ ਢਾਂਚੇ ਤੇ ਖਰਚ ਕੀਤਾ ਜਾਵੇਗਾ। ਕਾਹਲੋਂ ਨੇ ਕਿਹਾ ਕਿ ਕੈਨੇਡਾ ਦੀਆਂ ਫੌਜਾਂ ਵਚਨਬੱਧਤਾਵਾਂ ਨਾਲ ਸਾਲਾਨਾ ਲੱਖਾਂ ਡਾਲਰਾਂ ਦੀ ਵਾਧੂ ਫੰਡਿੰਗ ਹੋਵੇਗੀ, ਜੋ ਸ਼ੁਰੂਆਤ 'ਚ 9 ਬਿਲੀਅਨ ਡਾਲਰ ਨਾਲ ਸ਼ੁਰੂ ਹੋਵੇਗੀ। BC ਸਰਕਾਰ ਇਸ ਮਹੀਨੇ ਦੇ ਅੰਤ ਤੱਕ ਇੱਕ ਰਣਨੀਤੀ ਜਾਰੀ ਕਰੇਗੀ, ਜਿਸ ਵਿੱਚ ਕਿਹੜੇ ਖੇਤਰ ਨੂੰ ਇਸ ਫੰਡ 'ਚੋਂ ਹਿੱਸਾ ਮਿਲ ਸਕਦਾ ਹੈ ਬਾਰੇ ਯੋਜਨਾ ਤਿਆਰ ਕੀਤੀ ਜਾਵੇਗੀ। ਕਾਹਲੋਂ ਨੇ ਕਿਹਾ ਕਿ ਸੱਜਣ ਨੂੰ ਫੈਡਰਲ ਸਰਕਾਰ ਨਾਲ ਲੌਬੀ ਕਰਨ ਦੀ ਜ਼ਰੂਰਤ ਨਹੀਂ ਪੈਗੀ, ਕਿਉਂਕਿ BC ਦੇ ਪਹਿਲਾਂ ਤੋਂ ਹੀ ਫੈਡਰਲ ਸਰਕਾਰ ਨਾਲ ਸਥਾਪਿਤ ਸਬੰਧ ਨੇ। ਇਸ ਦੀ ਬਜਾਏ ਸੱਜਣ BC ਦੇ ਉਦਯੋਗਾਂ ਜਿਵੇਂ ਕਿ ਏਰੋਸਪੇਸ, ਉਡਾਣ ਅਤੇ ਜਹਾਜ਼ ਬਣਾਉਣ ਵਾਲੇ ਖੇਤਰਾਂ 'ਚ ਸੰਭਾਵਿਤ ਮੌਕਿਆਂ ਤੇ ਚੁਣੌਤੀਆਂ ਦੀ ਪਛਾਣ ਕਰਨ 'ਚ ਮਦਦ ਪ੍ਰਦਾਨ ਕਰੇਗਾ। ਬ੍ਰਿਟਿਸ਼ ਕੋਲੰਬੀਆ 'ਚ ਨਸ਼ਿਆਂ ਦੀ ਓਵਰਡੋਜ਼ ਨਾਲ 302 ਮੌਤਾਂ ਹੋਣ ਦੀ ਰਿਪੋਰਟ ਹੈ। BC ਕੋਰੋਨਰਜ਼ ਸਰਵਿਸ ਵੱਲੋਂ ਜਾਰੀ ਜੁਲਾਈ ਅਤੇ ਅਗਸਤ ਦੇ ਅੰਕੜਿਆਂ ਮੁਤਾਬਕ ਜੁਲਾਈ 'ਚ 153 ਤੇ ਅਗਸਤ 'ਚ 149 ਜਣਿਆਂ ਦੀ ਜਾਨ ਗਈ। ਹੈਲਥ ਰੀਜਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ 2025 ਦੌਰਾਨ ਸੂਬੇ ਦੇ ਫਰੇਜ਼ਰ ਇਲਾਕੇ 'ਚ 352 ਤੇ ਵੈਨਕੂਵਰ ਕੋਸਟਲ ਹੈਲਥ ਰੀਜਨ 'ਚ 321 ਜਣਿਆਂ ਨੇ ਦਮ ਤੋੜਿਆ। ਇਹ ਅੰਕੜਾ ਸੂਬੇ 'ਚ ਹੋਈਆਂ ਕੁੱਲ ਮੌਤਾਂ ਦਾ 55% ਬਣਦਾ ਏ। ਦੱਸ ਦਈਏ ਕਿ ਮਈ ਦੌਰਾਨ 145 ਜਣਿਆਂ ਦੀ ਜਾਨ ਗਈ, ਜਦਕਿ ਜੂਨ ਦੌਰਾਨ 147 ਜਣਿਆਂ ਨੇ ਦਮ ਤੋੜਿਆ ਤੇ ਸਭ ਤੋਂ ਵੱਧ ਜ਼ਿੰਮੇਵਾਰ ਨਸ਼ਾ ਫੈਂਟਾਨਿਲ ਮੰਨਿਆ ਗਿਆ। ਮੌਜੂਦਾ ਵਰ੍ਹੇ ਦੌਰਾਨ 30 ਸਾਲ ਤੋਂ 59 ਸਾਲ ਦੇ ਉਮਰ ਵਰਗ ਵਿੱਚ ਹੋਈਆਂ ਮੌਤਾਂ 'ਚੋਂ 69% ਨਸ਼ਿਆਂ ਦੀ ਓਵਰਡੋਜ਼ ਨਾਲ ਸੰਬੰਧਿਤ ਰਹੀਆਂ ਤੇ ਜਾਨ ਗਵਾਉਣ ਵਾਲਿਆਂ 'ਚੋਂ 78% ਪੁਰਸ਼ ਸਨ। ਪੂਰੇ ਵਰ੍ਹੇ ਦੇ ਅੰਕੜਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਅਪ੍ਰੈਲ ਦੌਰਾਨ ਮੌਤਾਂ ਦਾ ਅੰਕੜਾ 165 ਦਰਜ ਕੀਤਾ ਗਿਆ, ਜੋ 2025 ਦੇ ਪਹਿਲੇ 6 ਮਹੀਨੇ ਦੌਰਾਨ ਸਭ ਤੋਂ ਵੱਧ ਰਿਹਾ।
2024 ਚ ਜਨਵਰੀ ਤੋਂ ਅਕਤੂਬਰ ਤੱਕ 1925 ਜਣਿਆਂ ਨੇ ਓਵਰਡੋਜ਼ ਕਾਰਨ ਜਾਨ ਗਵਾਈ ਤੇ ਇਹ ਅੰਕੜਾ 2023 ਦੇ ਮੁਕਾਬਲੇ ਪਹਿਲੇ 10 ਮਹੀਨੇ ਦੇ ਮੁਕਾਬਲੇ 10% ਘੱਟ ਬਣਦਾ ਹੈ। BC ਕੋਰੋਨਰਜ਼ ਸਰਵਿਸ ਵੱਲੋਂ ਭਵਿੱਖ 'ਚ ਜਾਨੀ ਨੁਕਸਾਨ ਦੇ ਅੰਕੜੇ ਹੋਰ ਹੇਠਾਂ ਆਉਣ ਦੀ ਉਮੀਦ ਜ਼ਾਹਰ ਕੀਤੀ ਗਈ ਹੈ। ਜਾਨੀ ਨੁਕਸਾਨ 'ਚ ਕਮੀ ਆਉਣ ਦੇ ਬਾਵਜੂਦ ਨਸ਼ੀਲੇ ਪਦਾਰਥ BC 'ਚ ਗੈਰ ਕੁਦਰਤੀ ਮੌਤਾਂ ਦਾ ਸਭ ਤੋਂ ਵੱਡਾ ਕਾਰਨ ਬਣੇ ਹੋਏ ਨੇ। ਸੂਬੇ 'ਚ ਹੁੰਦੇ ਕਤਲਾਂ, ਖੁਦਕੁਸ਼ੀਆਂ, ਹਾਦਸਿਆਂ ਤੇ ਬਿਮਾਰੀਆਂ ਕਾਰਨ ਮਰਨ ਵਾਲਿਆਂ ਤੋਂ ਜ਼ਿਆਦਾ ਜਾਨੀ ਨੁਕਸਾਨ ਨਸ਼ਿਆਂ ਦੀ ਓਵਰਡੋਜ਼ ਕਾਰਨ ਹੋ ਰਿਹਾ ਹੈ। ਤਕਰੀਬਨ ਹਰ ਉਮਰ ਵਰਗ ਦੇ ਲੋਕ ਨਸ਼ਿਆਂ ਦੀ ਮਾਰ ਹੇਠ ਆ ਰਹੇ ਨੇ, ਪਰ ਅਣਥੱਕ ਯਤਨਾਂ ਸਦਕਾ ਮੌਤਾਂ ਦਾ ਅੰਕੜਾ ਕਾਫੀ ਹੱਦ ਤੱਕ ਹੇਠਾਂ ਆਇਆ ਹੈ। ਇਸ ਨੂੰ ਹੋਰ ਹੇਠਾਂ ਲਿਆਉਣ ਲਈ ਹਾਲੇ ਬਹੁਤ ਕੁਝ ਕੀਤਾ ਜਾਣਾ ਬਾਕੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। AP Dhillon ਨੂੰ ਧਮਕੀ ਦੇਣ ਵਾਲਾ ਸ਼ੂਟਰ ਸਟੱਡੀ ਲਈ ਆਇਆ ਸੀ ਕੈਨੇਡਾ, ਸਜ਼ਾ ਕੱਟਣ ਮਗਰੋਂ ਵਾਪਸ ਭਾਰਤ ਡਿਪੋਰਟ ਕੀਤਾ ਜਾਵੇਗਾ ਦੋਸ਼ੀ ਅਬਜੀਤ। ਅਮਰੀਕੀ ਅਦਾਲਤ 'ਚ ਪੇਸ਼ ਹੋਣਗੇ ਨਿੱਝਰ ਦੇ ਕਤਲ ਦੇ ਸਬੂਤ, ਭਾਰਤ ਲਈ ਅਜੀਬ ਸਥਿਤੀ ਪੈਦਾ ਕਰ ਸਕਦਾ ਹੈ ਇਹ ਮਾਮਲਾ। ਕੱਚਿਆਂ ਦੇ ਘਰ ਜੰਮੇ ਬੱਚਿਆਂ ਨੂੰ Citizenship ਦੇਣ ਦਾ ਵਿਰੋਧ, ਕੰਜ਼ਰਵੇਟਿਵ ਪਾਰਟੀ ਨੇ ਕੀਤੀ ਮੌਜੂਦਾ ਨਿਯਮ ਦੀ ਸਖਤ ਨਿਖੇਧੀ। ਕੈਨੇਡਾ 'ਚ ਸਿੱਖਾਂ ਨਾਲ ਭੇਦਭਾਵ ਦਾ ਨਵਾਂ ਮਾਮਲਾ ਆਇਆ ਸਾਹਮਣੇ, ਅੰਮ੍ਰਿਤਧਾਰੀ ਸਟੂਡੈਂਟ ਨਾਲ ਧੱਕੇਸ਼ਾਹੀ ਕਰਦਿਆਂ ਡਿਗਰੀ ਲੈਣ ਤੋਂ ਰੋਕਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.